ਅੰਮ੍ਰਿਤਸਰ,ਜ਼ਮੀਨ ਹਥਿਆਉਣ ਦੇ ਚੱਲਦੇ ਕਿਸਾਨ ਜਥੇਬੰਦੀਆਂ ਨੇ ਐਮ.ਐਲ.ਏ ਤੇ ਲਾਏ ਦੋਸ਼। ਇਸ ਮਾਮਲੇ ਵਿੱਚ ਪੱਤਰਕਾਰਾਂ ਨੇ ਜਦ ਐਮ.ਐਲ.ਏ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਅਤੇ ਨਾ ਹੀ ਮੈਂ ਇਹਨਾਂ ਨੂੰ ਜਾਣਦਾ ਹਾਂ।
ਨਾਮ ਤੇ ਜਥੇਬੰਦੀ ਦਾ ਨਾਮ ਦਾ। ਹਾਂਜੀ ਸਰਸਾ ਸਾਹਿਬ, ਕੀ ਮਾਮਲਾ ਸਾਰਾ ਅੱਜ ਦਾ?
ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਮੇਰਾ ਨਾਮ ਬਲਦੇਵ ਸਿੰਘ ਸਰਸਾ, ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਸਾਡੀ ਜੇ ਇੱਕ ਕਿਸਾਨ ਯੂਨੀਅਨ ਹੈ, BKU Sarsa ਦੇ ਨਾਂ ਦੇ ਨਾਲ ਵੀ ਪਛਾਣੀ ਜਾਂਦੀ ਹੈ। ਔਰ ਇਸ ਟਾਈਮ ਦੇ ਉੱਤੇ ਤੁਹਾਨੂੰ ਪਤਾ ਹੈ ਕਿ ਸਾਡੇ ਜਿਹੜੇ ਮੋਰਚੇ ਨੇ ਉਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਨੇ ਉਹ ਚੱਲ ਰਹੇ। ਔਰ ਦੁੱਖ ਦੀ ਗੱਲ ਇਹ ਹੈ ਕਿ ਮੈਨੂੰ ਇੱਥੇ ਆਉਣਾ ਇਸ ਕਰਕੇ ਪਿਆ ਕਿ ਆਹ ਜਿਹੜੀ ਜਗ੍ਹਾ ਹੁਣ ਆਪਾਂ ਖਲੋਤੇ ਆ, ਇਹ ਇਸ ਟਾਈਮ ਤੇ ਅੰਮ੍ਰਿਤਸਰ ਦਾ ਜਿਹੜਾ ਬਾਈਪਾਸ ਹੈ, ਅੰਮ੍ਰਿਤਸਰ ਤੋਂ ਅਟਾਰੀ ਰੋਡ ਆ, ਨਾਲ ਹੀ ਆਪਣੇ ਅਗਲੇ ਪਾਸੇ ਇੰਡੀਆ ਗੇਟ ਹੈ ਤੇ ਇਧਰ ਪਿਛਲੇ ਪਾਸੇ ਸਾਡਾ ਪਿੰਡ ਆ ਜਾਂਦਾ ਹੈ। ਤੇ ਇੱਥੇ ਇਹ ਸੈਂਟਰ ਦੇ ਵਿੱਚ ਇਹ ਪਲਾਟ ਪੈਂਦਾ ਹੈ। ਇਹ ਕਰੀਬ 350 ਗਜ ਦਾ ਪਲਾਟ ਹੈ। ਔਰ ਇਹ ਪਲਾਟ ਜਿਹੜਾ ਹੈ, ਇਹ ਤੁਸੀਂ ਦੇਖੋ ਕਿ ਸਰਦਾਰ ਕੁਲਬੀਰ ਸਿੰਘ ਪੁੱਤਰ ਉੱਤਮ ਸਿੰਘ ਆਪ ਜਿਹੜੇ ਮਾਲਕ ਸੀ, ਉਹਨਾਂ ਤੋਂ ਬੀਬੀ ਗੁਰਸ਼ਰਨ ਕੌਰ ਜਿਹੜੀ ਆ, ਉਹਨੇ ਇਹ ਪਲਾਟ ਜਿਹੜਾ ਇਹ ਖਰੀਦਿਆ ਔਰ ਇਹ ਪਲਾਟ 18/6/21 ਦਾ ਖਰੀਦਿਆ। ਇਸ ਪਲਾਟ ਦੇ ਵਿੱਚ ਹੋਰ ਕੋਈ ਹਿੱਸੇਦਾਰ ਨਹੀਂ, ਇਹ ਇਕੱਲੀ ਬੀਬੀ ਗੁਰਸ਼ਰਨ ਕੌਰ ਦੇ ਨਾਂ ਦੇ ਉੱਤੇ ਪਲਾਟ ਹੈ। ਇਹ ਉਹਦੇ ਭਰਾ ਨੇ ਤੇ ਉਹ ਜਿਹੜੇ ਇਸ ਪਲਾਟ ਨੂੰ ਦੀਵਾਰ ਕਰਨ ਤੋਂ ਜਿਹੜਾ ਇੱਥੋਂ ਦਾ ਹਲਕਾ ਐਮਐਲਏ ਡਾਕਟਰ ਜਸਬੀਰ ਸਿੰਘ, ਅੰਮ੍ਰਿਤਸਰ ਤੋਂ ਹਲਕਾ ਐਮਐਲਏ ਡਾਕਟਰ ਜਸਬੀਰ ਸਿੰਘ, ਉਹ ਪੁਲਿਸ ਦੇ ਦਬਾਅ ਦੇ ਨਾਲ ਇਸ ਪਲਾਟ ਨੂੰ ਜਿਹੜਾ ਉਹ ਰੁਕਵਾ ਰਿਹਾ। ਕਿਉਂਕਿ ਮੈਂ ਤੁਹਾਨੂੰ ਦੱਸ ਦਵਾਂ ਕਿ ਇੱਥੇ ਇੱਕ ਪਲਾਟ ਹੋਰ ਹੈ, ਉਹਦਾ ਰੌਲਾ ਚੱਲ ਰਿਹਾ, ਉਹਦੇ ਵਿੱਚ ਵੀ ਇਹ ਹਿੱਸੇਦਾਰ ਨੇ। ਇਹ ਕਹਿ ਰਹੇ ਨੇ ਕਿ ਉਹ ਪਲਾਟ ਛੱਡੋ, ਜੇ ਤੁਸੀਂ ਉਹ ਪਲਾਟ ਨਹੀਂ ਛੱਡੋਗੇ ਤਾਂ ਫਿਰ ਤੁਹਾਨੂੰ ਇਹ ਪਲਾਟ ਤੇ ਵੀ ਕਬਜ਼ਾ ਨਹੀਂ ਮਤਲਬ ਅਸੀਂ ਕਰਨ ਨਹੀਂ ਦੇਣਾ।
ਨਹੀਂ ਦੇਣਾ।
ਇਸ ਕਰਕੇ ਇਸ ਪਲਾਟ ਨੂੰ ਜਿਹੜਾ ਹੈ ਇਹ ਡਾਕਟਰ ਜਸਬੀਰ ਸਿੰਘ ਐਮਐਲਏ ਰੋਕਿਆ। ਮੈਂ ਪੰਜਾਬ ਸਰਕਾਰ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਜੋ ਲੱਛਣ ਸੁਖਬੀਰ ਬਾਦਲ ਤੇ ਉਹਦੇ ਸਾਲਾ ਸਾਹਿਬ ਮਜੀਠੀਆ ਵੱਲੋਂ ਜਿਸ ਤਰ੍ਹਾਂ ਲੋਕਾਂ ਦੀਆਂ ਜ਼ਮੀਨਾਂ ਤੇ ਪਲਾਟਾਂ ਤੇ ਜ਼ਬਰਦਸਤੀ ਗੁੰਡਾਗਰਦੀ ਨਾਲ ਕਬਜ਼ੇ ਹੁੰਦੇ ਰਹੇ, ਤੇ ਘੱਟ ਕਾਂਗਰਸ ਨੇ ਵੀ ਨਹੀਂ ਕੀਤੀ, ਜਿਹੜੀਆਂ ਵੀ ਸਰਕਾਰਾਂ ਆਈਆਂ ਉਹਨਾਂ ਕਿਸੇ ਨੇ ਵੀ ਘੱਟ ਨਹੀਂ ਕੀਤੀ। ਲੇਕਿਨ ਇਸ ਟਾਈਮ ਤੇ ਆ ਜਿਹੜੀ ਮੌਜੂਦਾ ਸਰਕਾਰ ਦੇ ਜਿਹੜੇ ਐਮਐਲਏ ਨੇ, ਖਾਸ ਕਰਕੇ ਜੋ ਮੈਨੂੰ ਇੱਥੋਂ ਰਿਪੋਰਟਾਂ ਮਿਲੀਆਂ ਨੇ ਡਾਕਟਰ ਜਸਬੀਰ ਸਿੰਘ ਦੀਆਂ, ਉਹਨੂੰ ਹੁਣ ਤੱਕ ਗਿਫਟ ਵਿੱਚ ਕਿੰਨੀਆਂ ਗੱਡੀਆਂ ਮਿਲ ਚੁੱਕੀਆਂ ਨੇ, ਕਿੱਥੋਂ ਗੱਡੀਆਂ ਆਈਆਂ, ਕਿਸ ਤਰ੍ਹਾਂ ਆਈਆਂ, ਕਿੰਨੇ ਪਲਾਟ ਨੇ ਜਿਨ੍ਹਾਂ ਦੇ ਉੱਤੇ ਕਬਜ਼ੇ ਕਰਾਏ ਜਾ ਰਹੇ ਨੇ। ਹੁਣ ਮੈਂ ਡਾਕਟਰ ਜਸਬੀਰ ਸਿੰਘ ਨੂੰ ਇਹ ਗੱਲ ਕਹਿਣੀ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ, ਮੇਰਾ ਚੈਲੰਜ ਹੈ ਡਾਕਟਰ ਜਸਬੀਰ ਸਿੰਘ ਜੀ, ਐਮਐਲਏ ਸਾਹਿਬ, ਮੈਂ ਚੈਲੰਜ ਕਰਦਾ ਤੁਹਾਨੂੰ, ਤੁਸੀਂ ਪਲਾਟ ਰੁਕਵਾਇਆ ਸੀ, ਪੁਲਿਸ ਦੇ ਰਾਹੀਂ ਰੁਕਵਾ ਰਹੇ ਸੋ ਔਰ ਧਮਕੀਆਂ ਦੇ ਰਹੇ ਸੋ ਤੁਸੀਂ ਪੁਲਿਸ ਦੇ ਰਾਹੀਂ ਧਮਕੀਆਂ ਦਵਾਈਆਂ ਨੇ ਕਿ ਸ਼ਾਮ ਨੂੰ 6 ਵਜੇ ਥਾਣੇ ਪੇਸ਼ ਹੋਣਾ ਤੇ ਇਹ ਪਲਾਟ ਜਿਹੜੀ ਦੀਵਾਰ ਹੋ ਰਹੀ ਆ, ਮਿਸਤਰੀ ਜਿਹੜੇ ਲੱਗੇ ਨੇ, ਕਾਰੀਗਰ ਜਿਹੜੇ ਲੱਗੇ ਨੇ, ਮਜ਼ਦੂਰ ਲੱਗੇ, ਇਹਨਾਂ ਨੂੰ ਹਟਾ ਦਿਓ, ਨਹੀਂ ਤੇ ਤੁਹਾਡੇ ਖਿਲਾਫ ਪਰਚਾ ਹੋਵੇਗਾ। ਮੈਂ ਹਿੱਕ ਠੋਕ ਕੇ ਕਹਿੰਦਾ ਡਾਕਟਰ ਸਾਹਿਬ, ਜੇ ਤੁਹਾਡੇ 'ਚ ਹਿੰਮਤ ਹੈ, ਮੈਂ ਤੇ ਇੱਥੇ ਆਇਆ ਤੇ ਆ ਜਾ ਤੂੰ ਵੀ ਹੁਣ ਪਲਾਟ ਰਖਾ। ਮੈਂ ਤੇ ਜਿਹੜੇ ਸਹੀ ਮਾਲਕ ਨੇ ਉਹਨਾਂ ਨੂੰ ਕਰਾਉਣਾ, ਕਿਉਂਕਿ ਅਸੀਂ ਤਾਂ ਕਿਸਾਨ ਉਹ ਆ, ਜਿੱਥੇ ਵੀ ਕਿਸੇ ਨਾਲ ਧੱਕਾ ਹੋਏਗਾ ਉੱਥੇ ਕਰਨਾ। ਲੇਕਿਨ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਪਰਿਵਾਰ ਦੇ ਵਿੱਚ ਮੇਰੀ ਭਣੇਵੀਂ ਹੈ, ਮੇਰੀ ਭਾਣਜੀ ਇਸ ਪਰਿਵਾਰ ਦੇ ਵਿੱਚ ਜਿਨ੍ਹਾਂ ਦੇ ਨਾਲ ਇਹ ਧੱਕਾ ਹੋ ਰਿਹਾ। ਔਰ ਕਿਸੇ ਨੂੰ ਇਹ ਹੋਏਗਾ ਕਿ ਸਰਸਾ ਪਤਾ ਨਹੀਂ ਖਨੀ ਕਿਸ ਕਰਕੇ ਇੱਥੇ ਆਇਆ। ਅਸੀਂ ਤਾਂ ਜਿੱਥੇ ਵੀ ਕਿਸੇ ਨਾਲ ਧੱਕਾ ਹੋਵੇਗਾ ਉੱਥੇ ਜਾਂਦੇ ਹਾਂ। ਹੁਣ ਤੁਹਾਨੂੰ ਪਤਾ ਹੈ ਕਿ ਡੇਰਾ ਰਾਧਾ ਸੁਆਮੀ ਜਿਹੜੇ ਨੇ, ਜਿਨ੍ਹਾਂ ਨੇ 20-22 ਪਿੰਡਾਂ ਦੀ ਜ਼ਮੀਨ ਜ਼ਬਰਦਸਤੀ ਜਿਹੜੀ ਆ ਧੱਕੇ ਨਾਲ ਵਲੀ ਹੋਈ ਆ, ਔਰ ਤੁਹਾਨੂੰ ਇਹ ਉਹਨਾਂ ਨੇ ਦਰਿਆ ਦਾ ਵਹਾਅ ਬਦਲ ਦਿੱਤਾ। ਔਰ ਜਿਹਦੇ ਸਬੰਧ ਵਿੱਚ ਮੇਰੇ ਵੱਲੋਂ ਜੋ ਹਾਈ ਕੋਰਟ 'ਚ ਕੇਸ ਪਾਇਆ ਗਿਆ 30/5 ਨੂੰ, ਡੇਰਾ ਰਾਧਾ ਸੁਆਮੀ, ਪੰਜਾਬ ਸਰਕਾਰ, ਕੇਂਦਰ ਸਰਕਾਰ, deputy commissioner Kapurthala, deputy commissioner Amritsar, SSP Amritsar, SSP Kapurthala, drainage ਵਿਭਾਗ, ਮਾਈਨਿੰਗ ਵਿਭਾਗ, ਸਾਰਿਆਂ ਨੂੰ ਨੋਟਿਸ ਹੋਏ ਨੇ ਤੇ ਅਗਲੀ 5/11 ਤਰੀਕ ਨੂੰ ਉੱਥੇ ਉਹਨਾਂ ਨੇ ਹਾਈ ਕੋਰਟ ਦੀਆਂ ਪੌੜੀਆਂ ਚੜ੍ਹ ਕੇ ਤੇ ਜਵਾਬ ਦੇਣਾ ਹੈ।
ਇਹ ਚੌਂਕੀ ਖਾਸਾ ਦੇ ਨਹੀਂ, ਉਹਨਾਂ ਦੇ ਧਿਆਨ 'ਚ ਇਹ ਮਸਲਾ ਆਇਆ ਸੀ ਵੀ ਇੱਥੇ ਝਗੜਾ ਹੋਣ ਦਾ ਖਤਰਾ ਤੇ ਉਹਨਾਂ ਨੇ ਦੋਵਾਂ ਪਾਰਟੀਆਂ ਨੂੰ ਇਹ ਗੱਲ ਤੋਂ ਰੋਕਿਆ ਵੀ ਇੱਥੇ ਕੋਈ ਵੀ ਕੰਸਟਰਕਸ਼ਨ ਨਾ ਕਰਨ, ਬਸ ਹੋਰ ਕੋਈ ਮਸਲਾ ਨਹੀਂ। ਬਾਕੀ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਤਸਦੀਕ ਕਰ ਰਹੇ ਹਾਂ ਕੀ ਮਸਲਾ, ਉਹਦੇ ਮੁਤਾਬਕ।
ਇੱਕ ਐਮਐਲਏ ਸਾਹਿਬ ਦਾ ਨਾਮ ਲਿਆ ਜਾ ਰਿਹਾ ਜੀ, ਉਹਨਾਂ ਦਾ ਦਬਾਅ ਪਾਇਆ ਜਾ ਰਿਹਾ।
ਨਹੀਂ, ਸਾਡੇ ਕੋਲ ਕਿਸੇ ਐਮਐਲਏ ਦੀ ਕੋਈ ਗੱਲਬਾਤ ਨਹੀਂ ਆਈ।
ਕੋਈ ਪਲਾਟ ਦਾ ਮਸਲਾ ਹੈ ਜੀ?
ਆਹ ਪਲਾਟ ਦਾ ਇਹਨਾਂ ਦੋਨਾਂ ਤਰ੍ਹਾਂ ਦਾ ਮਸਲਾ, ਉਹ ਆਪਾਂ ਵੈਰੀਫਾਈ ਕਰਕੇ ਵੇਖ ਲੈਂਦੇ ਹਾਂ ਕੀ ਮਸਲਾ ਹੈ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਤੁਹਾਡੇ ਵੱਲੋਂ ਕੀ ਆਸ਼ਵਾਸਨ ਦਵਾਇਆ ਪਰਿਵਾਰ ਨੂੰ?
ਕੀ ਭਰੋਸਾ ਦਿੱਤਾ ਜੀ ਆਪਣਾ?
ਵੀ ਦੋਨੇ ਪਾਰਟੀਆਂ ਉਹ 'ਚ ਕੋਈ ਦਖਲਅੰਦਾਜ਼ੀ ਨਾ ਕਰਨ, ਕੱਲ੍ਹ ਨੂੰ ਸਾਡੇ ਇਹਨਾਂ ਦੇ ਕਾਗਜ਼ ਜਿਹੜੇ ਉਹ ਲਿਆ ਕੇ ਦਿਖਾਉਣ, ਜੋ ਰਾਈਟ ਹੋਏਗਾ ਉਹਨੂੰ ਦਵਾਂਗੇ।
ਦੂਜੀ ਪਾਰਟੀ ਕਿਹੜੀ ਹੈ?
ਉਹ ਪਾਰਟੀ ਵੀ ਆ ਜਾਏਗੀ, ਚੌਂਕੀ ਇੰਚਾਰਜ ਨੂੰ ਬੁਲਾ ਲਾਂਗੇ ਆਪਾਂ।
ਸਰ, ਇੱਕ ਪਾਸੇ ਸਰਕਾਰ ਬੜੇ ਦਾਅਵੇ ਕਰ ਰਹੀ ਹੈ ਕੰਪਨੀ ਦਾ, ਦੂਜੇ ਪਾਸੇ ਸਰ।
ਕੋਈ ਲੜਾਈ ਤਾਂ ਨਹੀਂ ਹੋਈ ਹੈ?
ਨਹੀਂ, ਕੋਈ ਲੜਾਈ ਨਹੀਂ ਜੀ, ਅਸੀਂ ਲੜਾਈ ਨੂੰ ਰੋਕਣ ਕਰਕੇ ਹੀ ਇਹ ਕੀਤਾ।
ਪਰ ਪਾਰਟੀ ਦਾ ਇਹੀ ਇਲਜ਼ਾਮ ਹੈ ਕਿ ਕੋਈ ਐਮਐਲਏ ਦੀ ਸਿਫਾਰਸ਼ਾਂ ਲਾਈਆਂ ਜਾ ਰਹੀਆਂ ਨੇ ਪੁਲਿਸ।
ਨਹੀਂ, ਸਾਡੇ ਕੋਲ ਕੋਈ ਇੱਦਾਂ ਦੀ ਗੱਲਬਾਤ ਨਹੀਂ।